ਪੁਲਿਸ ਨੇ ਚਾਈਨਾ ਡੋਰ ਦੇ ਖਿਲਾਫ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਇਸੇ ਕੜੀ ਤਹਿਤ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਨੇ ਸੁਨੀਲ ਕੁਮਾਰ ਉਰਫ ਸੋਨੂ ਵਾਸੀ ਝੂਲਨਾ ਮਹਿਲ ਦੇ ਘਰ ਤੋਂ ਪੈਂਤੀ ਗੱਟੂ ਬਰਾਮਦ ਕਰਕੇ ਕੇਸ ਦਰਜ ਕੀਤਾ ਹੈ।
ਅ, ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਮਾਨਯੋਗ ਡੀਸੀ ਸਾਹਿਬ ਵੱਲੋਂ ਜਿਹੜਾ ਚਾਈਨਾ ਡੋਰ ਚ- ਚਲਾਉਣ ਵਾਲਾ ਤੇ ਚਾਈਨਾ ਡੋਰ ਨਾਲ ਪਤੰਗਬਾਜ਼ੀ ਕਰਨ ਵਾਲਿਆਂ ਅਤੇ ਚਾਈਨਾ ਡੋਰ ਵੇਚਣ ਤੇ ਪੂਰਨ ਤੌਰ ਤੇ ਪਾਬੰਦੀ ਲਗਾਈ ਗਈ ਹੈ। ਉਹਨਾਂ ਆਰਡਰਾਂ ਦੀ ਪਾਲਣਾ ਕਰਦੇ ਹੋਏ ਕੱਲ ਥਾਣਾ ਸਿਟੀ ਗੁਰਦਾਸਪੁਰ ਦੀ ਪੁਲਿਸ ਨੇ ਇੱਕ ਸੁਨੀਲ ਕੁਮਾਰ ਸੰਨੀ, ਅ, ਜਿਹੜਾ ਇੱਕ ਦੁਕਾਨ ਕਰਿਆਨੇ ਦੀ ਦੁਕਾਨ ਚਲਾਉਂਦਾ ਹੈ, ਉਹਦੇ ਬਾਰੇ ਸਾਨੂੰ ਇੱਕ ਗੁਪਤ ਸੂਚਨਾ ਮਿਲੀ ਸੀ ਕਿ ਜੋ ਆਪਣੀ ਦੁਕਾਨ ਉੱਤੇ ਚਾਈਨਾ ਡੋਰ ਵਾਲੇ ਗੱਟੂ ਜਿਹੜੇ ਉਹ ਵੇਚ ਰਿਹਾ ਹੈ, ਜੋ ਉੱਤੇ ਉਹਦਾ ਰੇਡ ਕਰਕੇ ਸੁਨੀਲ ਕੁਮਾਰ ਸੋਨੂ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਔਰ ਉਹ ਤੋਂ ਪੈਂਤੀ ਗੱਟੂ ਜਿਹੜੇ ਚਾਈਨਾ ਡੋਰ ਦੇ ਉਹ ਬਰਾਮਦ ਕੀਤੇ ਗਏ।
ਇਹਨਾਂ ਦਿਨਾਂ ਵਿੱਚ ਕਾਫੀ ਰੁਝਾਨ ਹੁੰਦਾ ਚਾਈਨਾ ਡੋਰ ਦਾ, ਕਾਫੀ ਵਰਤੀ ਜਾਂਦੀ ਹੈ। ਲਗਾਤਾਰ ਕਾਰਵਾਈ ਜਾਰੀ ਰਹੇਗੀ?
ਬਿਲਕੁਲ ਜੀ, ਬਿਲਕੁਲ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਸਾਰਿਆਂ ਨੂੰ ਇਹ ਚੇਤਾਵਨੀ ਦੇਣਾ ਚਾਹੁੰਦਾ, ਜਿਹੜਾ ਵੀ ਇਹ ਕੰਮ ਕਰਦਾ ਹੈ, ਕਿ ਜਿਹੜਾ ਇਹਦੇ ਅ, ਚਾਈਨਾ ਡੋਰ ਵੇਚਣ ਤੇ ਬਿਲਕੁਲ ਪ- ਅਮ, ਜਿਹੜੀ ਪਾਬੰਦੀ ਹੈ। ਕੋਈ ਵੀ ਜਿਹੜਾ ਵਿਅਕਤੀ ਜਿਹੜਾ ਵੀ ਚਾਈਨਾ ਡੋਰ ਵੇਚੇਗਾ ਜਾਂ ਜੇ ਕਿਸੇ ਕਿਸੇ ਦੇ ਕਬਜ਼ੇ ਤੋਂ ਇਹ ਬਰਾਮਦ ਹੋਈ, ਉਹਦੇ ਖਿਲਾਫ ਕਾਨੂੰਨੀ ਧਾਰਾਵਾਂ ਦੇ ਤਹਿਤ ਮਾਮਲਾ ਦਰਜ ਕਰਕੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਏਗੀ।
ਸਰ, ਕੋਈ ਸ਼ਹਿਰ ਵਾਸੀ ਕੋਈ ਸੂਚਨਾ ਦੇਣਾ ਚਾਹਵੇ ਜਾਂ ਤੁਹਾਡੇ ਤੱਕ ਇਨਫੋਰਮੇਸ਼ਨ ਦੇਣਾ ਚਾਹਵੇ ਤੇ ਕਿਵੇਂ ਦੇ ਦੋਗੇ?
ਦੇਖੋ, ਮ- ਅ, ਸਾਰੇ ਸ਼ਹਿਰ ਵਾਸੀਆਂ ਨੂੰ ਪਤਾ ਹੈ ਕਿ ਜੇ ਇੱਕ ਸੌ ਬਾਰਾਂ ਤੇ ਕਾਲ ਕਰ ਸਕਦੇ ਨੇ, ਇੱਕ ਸੌ ਇਕਿਆਸੀ ਤੇ ਕਾਲ ਕਰ ਸਕਦੇ ਨੇ। ਥਾਣਾ ਸਿਟੀ ਦੇ ਸਾਰੇ ਨੰਬਰ ਜਿਹੜੇ ਆ ਉਹ ਆਲਰੇਡੀ ਡਿਸਪਲੇ ਤੇ ਹੈਗੇ ਆ। ਇਹਦੇ ਨਾਲ ਹੀ ਜਿਹੜੇ ਕੰਟਰੋਲ ਰੂਮ ਦੇ ਨੰਬਰ ਆ, ਉਹ ਉਹਨਾਂ ਤੇ ਵੀ ਉਹ ਆਪਣੀ ਸੂਚਨਾ ਦੇ ਸਕਦੇ ਨੇ ਔਰ ਉਹਨਾਂ ਦਾ ਨਾਮ ਗੁਪਤ ਰੱਖਿਆ ਜਾਏਗਾ।
ਜਿਹੜੇ ਕੋਈ ਇੱਦਾਂ ਦਾ ਕਾਰੋਬਾਰ ਕਰ ਰਹੇ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਕੀ ਚੇਤਾਵਨੀ?
ਉਹਨਾਂ ਬਾਰੇ ਮੈਂ ਜਿੱਦਾਂ ਆਪ ਜੀ ਦੇ ਰਾਹੀਂ ਫਿਰ ਮੈਂ ਉਹਨਾਂ ਨੂੰ ਇਹ ਸੰਦੇਸ਼ ਦੇਣਾ ਚਾਹੁੰਦਾ ਹਾਂ ਕਿ ਜੇ ਜੋ ਵੀ ਵਿਅਕਤੀ ਇਸ ਕੰਮ ਦੇ ਵਿੱਚ ਇਨਵੋਲਵ ਪਾਇਆ ਗਿਆ ਜਾਂ ਜੇ ਕਿਸੇ ਨੇ ਵੀ ਚਾਈਨਾ ਡੋਰ ਵਾਲੇ ਗੱਟੂ ਜਿਹੜੇ ਵੇਚੇ, ਉਹਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ।